ਦੀ ਅਮਰ ਤੇ ਅਰਦਾਸ ਇਕ ਓ ਅੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਗੁਰਪਤੀ ਜੀ ਸਹਾਇ ਬਾ ਵਾਹ ਸ੍ਰੀ ਗੁਰਪਤੀ ਜੀ ਕੀ ਬਾਦਸ਼ਾਹੀ ਦਸਵੀਂ ਪ੍ਰਭ ਗੁਰਪਤੀ ਸਰਕਾਰਾ ਗੁਰੂ ਨਾਨਕ ਦੇਵ ਜੀ ਆਏ ਪੇਰਮ ਗੁਰੂ ਨਾਨਕ ਦਾ ਪ੍ਰਦਾਸ ਰਮ ਦਸ ਹੁਣ ਸਹਾਇ ਰਚਨ ਹਰ ਕੋ ਦਿਲ ਦਾ ਸਰੋ ਸ੍ਰੀ ਹਰਿ ਆਈ ਸ੍ਰੀ ਹਰਿ ਸੇਤਿ ਆਈਐ ਜੁਠਾ ਸਭਾ ਦੁਖ ਦਾਈ ਤੇਗ ਮਹਾਦਰਸ ਮਜਿਆ ਘਰ ਨਾਉ ਨਿਤ ਆਵੈ ਤਾਈ ਸਾਥ ਸਾਈ ਮਨ ਸਹਾਇ ਸਮੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਲਗੀਧਰ ਪਿਤਾ ਪੰਥ ਦੇਵਾ ਜੀ ਅਮਰਤ ਦੇ ਦਾਤੇ ਧਰਮ ਦੇ ਰਾਖੇ ਸਤਿ ਸਤਿਕਾਰੀ ਸਤਿਗੁਰੂ ਸਭ ਥਾਂ ਹੀ ਹੋਂ ਸਹਾਇ 100 ਪਾਤਸ਼ਾਹ ਜੀ ਦੇ ਆਗਮਨ ਸਰੂਪ ਅਜੰਦੀ ਜੋਤਾਂ ਜਹਰਾ ਜਹੂਰ ਹਾਜ਼ਰਾ ਹਜ਼ੂਰ ਸਭ ਕਲਾ ਭਰਪੂਰ ਚਬਰ ਸ਼ਦਰਤਾ ਦੇ ਮਾਲਕ ਧਨ ਕਰਨ ਧਨ ਗੁਰੂ ਗ੍ਰੰਥ ਗੁਰੂ ਪੰਥ ਗੁਰੂ ਆਦਰਮਾਰ ਜੀ ਗੁਰੂ ਦਸਮ ਦਰਬਾਰ ਜੀ ਗੁਰੂ ਸਭੂ ਦਰਬਾਰ ਇੰਨਾ ਪ੍ਰੋਗਰਾਮ ਸਾਬਾ ਜੀ ਦੇ ਮਹਾਨ ਵਾਲੇ ਅਰਸ਼ੰਦ ਧਾਰ ਮੇਲੇ ਹਾਲ ਸਾਹ ਸਾਹ ਗੁਰੂ ਜੀ ਆਗਿ ਜੀਰ ਸਾਹਿਬ ਜਤੇ ਸਾਹਿਬ ਮਜੀਤ ਸਿੰਘ ਜੀ ਸਹਿਬ ਸਿੰਘ ਜੀ ਸਹਿਬ ਬਾਬਾ ਬਕਰ ਸਿੰਘ ਜੀ ਦੇ ਜਤੇ ਸਿੰਘ ਜੀ ਪੰਜਾਬ ਪਿਆਰਿਆ ਸਿੰਘਾਂ ਚਾਲੀਆਂ ਮੁਕੀਆਂ ਸਿੰਘਾਂ ਕੱਟੀਆਂ ਜੱਟੀਆਂ ਤੱਪੀਆਂ ਲਿੰਗ ਸਿੰਘਾਂ ਭਜਨ ਸਿੰਘਾਂ ਜਿਨ੍ਹਾਂ ਨੇ ਆਪ ਜੀ ਦਾ ਨਾਮ ਜਪਿਆ ਵੰਡਨੇ ਕੀ ਛਗਿਆ ਦੇਖ ਚਲਾਈ ਤੇਗ ਵਾਹੀ ਦੇਖ ਕੇ ਅਲੰਗਜ ਕੀਤਾ ਚਰਖੜੀਆਂ ਦੇ ਜੜੇ ਬੰਦ ਬੰਦ ਘਟਵਾਏ ਕੋਕਰੇ ਲੋਹਣ ਆਰਿਆ ਦੇ ਨਾਲ ਦਲ ਚਰਾਏ ਸਿੱਖੀ ਸਰਗਨਿ ਹਾਰਿਆ ਸਿੱਖੀ ਕੇ ਸਭ ਸਵਾਸਾਂ ਨਾਲ ਲਿਬਾਏ ਆਪ ਜੀ ਦਾ ਬਾਣਾ ਸਤਿਗੁਰ ਜੀ ਮੰਨਿਆ ਤਿੰਨ ਸਰਬੱਤ ਸ਼ਿਦਾ ਸਿੰਘਾਂ ਸਿੰਘਣੀਆਂ ਭਜੰਗੀਆਂ ਯੋਧਿਆਂ ਬਹਾਦਰਾਂ ਸੰਤਾਂ ਮਹਾਂਪੁਰਖਾਂ ਸਰਬੱਤ ਸ਼ਿਦਾ ਸਿੰਘਾਂ ਦੀ ਬੇਤਰਕਮਾਈ ਦਾ ਧਿਆਨ ਕਰੋ ਖਾਸ ਸਤਿਗੁਰ ਜੀ ਜੀ ਹੋਵਾ ਰਹੇ ਵਾਟ ਗੁਰਦੁਆਰਿਆਂ ਤੀਰਤੋਂ ਧੰਮ ਗੁਰੂ ਦੇ ਸ਼ਾਨੋ ਸੱਭੋ ਆਸਰੀਆਂ ਕਹਨੋ ਸੱਤੂ ਲੈ ਦਾ ਸਤਿ ਕੰਮ ਸ੍ਰੀ ਵਜੂ ਗੁਰੂ ਸਾਹਿਬ ਮਾਤਾ ਸਹਿਬ ਦੇਵਾ ਜੀ ਨੂੰ ਲੰਗਰ ਦੇ ਦੇਗਾ ਸੱਚਾ ਭਾਣਾ ਨੂੰ ਸਾਬੀ ਦੇ ਪਾਵਨ ਦਰਸ਼ਨ ਦਾ ਮਿਲੇ ਆਸਾ ਸਹਿਬ ਬੋਲ ਜੀ ਸਤਿਗੁਰੂ ਸਾਰੇ ਧਾਮ ਚਾਰੇ ਦਰਤ ਪੰਨਾ ਤੱਕ ਦਸਨ ਹੋਣੀ ਪੰਤਾ ਕਾਲੀ ਗੁੜਾ ਦਵ ਪੰਨਾ ਕਹਦੀ ਪੰਦਰ ਕਮਾਈ ਦਾ ਧਿਆਨ ਕਰ ਬੋਲ ਜੀ ਸਤਿਗੁਰੂ ਕਾਲੋ ਸਿੰਘ ਆਪਿਆਂ ਨੂੰ ਬਖਸ਼ੋ ਜਰੋ ਘਰੋਂ ਨਾਮਦਾਨ ਤੀਖ ਦਾਨ ਰਹਿਦਾਨ ਰੋਸਾ ਦਾਨ ਸੰਗਦਾਨ ਸਮਾਜਦਾਨ ਗੁਰਮਤਿ ਦਾਨ ਗੁਰਬਾਣੀ ਵਿਦਿਆ ਸਾਸਤਰ ਵਿਦਿਆ ਸੰਤੋਖ ਦਾਨ ਦੇਹ ਰੋਗ ਦਾਨ ਦਾਦਾਰ ਜਾਨਾ ਸੇ ਦਾਨ ਨਾਮਦਾਨ ਸ੍ਰੀ ਅਮਰਕਸਰ ਸਾਹਿਬ ਜੀ ਦੇ ਦਰਸ਼ਨਿਸ਼ ਨਾਲ ਚੌਂਕੀਆਂ ਝੰਡੇ ਬੰਗੇ ਜੁਗੋ ਜੁਗਾ ਤਲ ਰ ਧਰਮ ਕਾ ਜੈ ਜੈ ਕਾਰੋ ਵੇ ਕਾਲ ਸਾਹਿਬ ਭੱਲਾ ਰਹੀ ਹਾਰੀ ਹਾਰੀ ਤੁਹਾ ਦਾ ਸਰਬਤ ਖਾਲਸਾ ਜੀ ਦੀ ਅਰਦਾਸ ਹੈ ਜੀ ਆਪ ਸਾਹਿਬ ਜੀ ਕੋ ਵਾਹਿਗੁਰੂ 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 ਨਾਮ ਜਿਤੇ ਆਵੇ ਜਿਤੇ ਆਵਣ ਕਾ ਸਰਬ ਸੁਭਾ ਹੋਵੇ ਰਾਜਾ ਖਾਲਸਾ ਜੀ ਸਾਹਿਬ ਉਹ ਤਾਂ ਦਾ ਰਿਹਾ ਰਹੇ ਕਾ ਏਗਾ ਦੇਹ ਪਤੇ ਬਿਰਤਗੀ ਮੈਂ ਜਰਹ ਪੰਤ ਕੀ ਜੀਤ ਸ੍ਰੀ ਸਾਹਿਬ ਦੀ ਸਹਾਇ ਕਾਲ ਸਾਹਿਬ ਜੀ ਰਾਮਨੀਵਾ ਮਾ ਤੁਜੀ ਮਤਬਾਜ਼ਾ ਲਾ ਕ ਆਪ ਕਾਲ ਪ੍ਰਭੁ ਕਵਾਇਓ ਸਦੋਗਮਹਲਾ ਦੁਜਾ ਆਪੇ ਜਾਣੇ ਕਰੀਲਾ ਪਾਪੇ ਆਲੇ ਰਾਸ ਇਸੇ ਅਗੇ ਲਾਲ ਕਾ ਖਲੇ ਕੀਤੀ ਅਰਦਾਸ ਸਤਿ ਸ੍ਰੀ ਅਕਾਲ ਪ੍ਰਭ ਜੀ ਕਾ ਖਾਲਸਾ ਸਾਹਿਬ ਭੋਲਾ ਜੀ ਜੈ ਮਾਲਾ ਗੁਰੂ ਜਮਾਲਿਆ ਦੀ ਮਾਨ ਸਤ ਗੁਰੂ ਨਤਾਲਿਆ ਦੀ ਤਾ ਨਿਓਟਿਆਂ ਦੀ ਓਟ ਨੇ ਆਸਰਾ ਦੀ ਆਸਰੀ ਧਨ ਤਨ ਧਨ ਗੁਰੂ ਨਾਨਕ ਸਾਹਿਬ ਗੁਰੂ ਗੋਬਿੰਦ ਸਿੰਘ ਗੁਰੂ ਰੰਸ ਸਾਹਿਬ ਮਾਤਾ ਸਾਹਿਬ ਜੀ ਆਂਦਰ ਜਮੀ ਮਹਾਰਾਸ਼ੀ ਮਧੋ ਸਿੰਘੋ ਆਪ ਜੀ ਦੇ ਪਾਵਨ ਚਰਨ ਕਮਲਾ ਵੇਖੇ ਐਸੇ ਲਈ ਅਰਦਾਸ ਬੇਨਤੀ ਹੈ ਸਤਗੁਰ ਜੀ ਆਪ ਜੀ ਦਾ ਹੁਕਮ ਹੈ ਧੀਗਰ ਫੋਰ ਦਲੀ ਸਸਰ ਪਰ ਪਰ ਪਿਆ ਪਿਆਲ ਏਕ ਬਹਾਦਰ ਸਿਖ ਰਿਆ ਕਰੀ ਨਾ ਬਿਨ ਹੋਵਾਲ ਏਕ ਬਹਾਦਰ ਕੀ ਗਲਤ ਭਇਓ ਜਗਤ ਕੋ ਸੋਨਾ ਹੈ ਜਗ ਜਪਿਆ ਜੈ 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 ਸਰੂਪ ਜੀ ਦੀਆਂ ਸਤਿਗੁਰੂ ਧੰਨ ਧੰਨ ਸਹਿਬ ਸ੍ਰੀ ਗੁਰੂ ਤੇਗ ਬਹਾਦਰ ਸਹਿਬ ਜੀ ਮਹਾਰਾਜ ਆਪ ਜੀ ਦੇ 350 ਸਾਲ ਸ਼ਹੀਦੀ ਫਤਿਹਬੀ ਨੂੰ ਮੁੱਖ ਰੱਖਿਆ ਹੋਇਆ ਆਪ ਜੀ ਦੇ ਪਿਆਰੇ ਸੇਵਾਦਾਰ ਸੱਦੇ ਬਾਦਸ਼ਾਹ ਜੀ ਆਪ ਜੀ ਦੇ ਦਰਗਾਹ ਦੇ ਬੀਤਵਾਲ ਭਾਈ ਬੰਗਾ ਜੀ ਭਾਈ ਬਤੀਦਾਸ ਜੀ ਭਾਈ ਸਦੀਦਾਸ ਜੀ ਭਾਈ ਦਿਆਲਾ ਜੀ ਸ਼ਹੀਦਾਂ ਦੇ ਮਹਾਰਾਜ ਸ਼ਹੀਦ ਜੀ ਸਤਿ ਆਪਿਆਂ ਨੂੰ ਮੁੱਖ ਰੱਖਦੇ ਆ ਹੋਇਆ ਆਪ ਜੀ ਦੇ ਮਹਾਰਾਜ ਸਾਜਣ ਵਾਜਿਆ ਸ਼੍ਰੋਮਣੀ ਪੰਥ ਸਾਧਾਲੀ ਬੁੱਢਾ ਦਲ ਪੰਜਵਾਂ ਕਾਰਜ ਦੇ ਜਥੇਦਾਰ ਜਰਨੈਲ ਬਾਬਾ ਜੀ ਬਾਬਾ ਬਲਬੀਰ ਸਿੰਘ ਜੀ ਆਕਾਲੀ ਛਨਵੇਂ ਕੋਰੀ ਮੁਖੀ ਬੁੱਢਾ ਦਲ ਜਨਾਬ ਅਦ ਦੇ ਪਾਸ਼ਾਹ ਜੀ ਆਪ ਜੀ ਦੇ ਮਹਾਰਾਜ ਕਰੋ ਕਰੋ ਸਤਿਕਾਰ ਜੋਗ ਗੁਰੂਧੰਨwarlal ਸਰੀ ਗੁਲਾਬ ਜਦਕਦਾਰੀਆ ਜੀ ਅਤੇ ਪੰਜਾਬ ਦੇ ਮੁੱਖ ਮੰਤਰੀ ਸ੍ਰੀ ਭਗਵੰਤ ਮਾਨ ਜੀ ਵੱਲੋਂ ਅਦੇ ਸ੍ਰੋਮ ਸਰਬਾ ਵੱਲੋਂ ਨਾਲ ਮਿਲ ਕੇ ਜੀ ਪਾਸ਼ਾ ਜੀਓ ਆਜਿ ਦੇ ਗੁਰੂ ਤੇਗ ਬਹਾਦਰ ਜੀ ਸ਼ਹੀਦੀ ਸਤਾਬਰੀ ਨੂੰ ਮੌਕਾ ਲਗਦਿਆ ਹੋਇਆ 350 ਸਾਲਾਂ ਦੀ ਇਸ ਸਤਾਬਰੀ ਨੂੰ ਮਕਾ ਕੇ ਸੁਰਖੀ ਬਾਲਾਈ ਤੇ ਸਗਨੇ ਚੰਤ ਮਟਾਈ ਜੀ ਦੇ ਬੁੱਢਾ ਦਾਦੇ ਪਾਵਨ ਅਸਥਾਨ ਗੁਰੂ ਕਾ ਬਾਗ ਵੇਖੇ ਸ੍ਰੀ ਅਨੰਦਪੁਰ ਸਾਹਿਬ ਜੀ ਪਾਵਨ ਧਰਤੀ ਤੇ ਮਹਾਰਾਜ ਜੀ ਰ ਸਿੱਧੀ ਸੁਭਾਵ ਜੀ ਰ ਮਨਾਉਂਦੇ ਰ ਆਇਆ ਧਰਤੀ ਬਾਣੀ ਆਈ ਤੈਨ ਸੰਗਲੀ ਚਿੰਤਾ ਮਟਾਈ ਜੀ ਦੇ ਇੱਕ ਸ੍ਰੀਆਖੰਡ ਪਾਠ ਸਾਹਿਬ ਸਵੇ ਜਪਜੀ ਸਾਹਿਬ ਜੀ ਦੇ ਅਸਰੇ ਲਈ ਪਾਰਵ ਹੋ ਰਿਹਾ ਸਤਗੁਰੂ ਜੀ ਕਿਰਪਾ ਕਰੋ ਆਪ ਜੀ ਦੀ ਦਸੀ ਹੋਈ ਪੁਰਮ ਮਰਜ਼ਾ ਦਾ ਅਨਸਾਰ ਸ਼ਬਦ ਕੀਰਤਨ ਦੇ ਜਾਪ ਹੋਏ ਅਰਸਾ ਦੇ ਜਾਪ ਹੋਏ ਤੇ ਬਾਸ਼ਾ ਜੀ ਰ ਗਰੰਤੀ ਸਿੰਘਾ ਤੋਂ ਸਤਿਗੁਰੂ ਬਾਣੀ ਪੜਨ ਦਾ ਵੱਧ ਬਖਸ਼ ਕਰਨਾ ਜਆਬੀਆਂ ਸਿੰਘਾ ਨੂੰ ਜਾਪ ਕਰਨ ਦਾ ਵੱਧ ਬਖਸ਼ ਕਰਨਾ ਸੇਵਾਦਾਰਾਂ ਨੂੰ ਸੇਵਾ ਕਰਨ ਦੇ ਵੱਧ ਬਖਸ਼ ਕਰਨਾ ਪਾਵਨ ਬਟਾ ਦਾਦੇ ਜਰਮੈਲ ਬਾਬਾ ਜੀ ਬਾਬਾ ਬਲਬੀਰ ਸਿੰਘ ਜੀ ਆਕਾਲੀ ਸ਼ਹਿਲ ਵਿੱਚ ਕਰੋੜੀ ਮੁਖੀ ਬਟਾ ਦਾਲ ਇਹਨਾਂ ਦੇ ਸਿਰ ਤੇ ਮਿਹਰ ਦਾ ਹੱਥ ਰੱਖ ਕੇ ਆਦੇਜੇ ਪਾਸ਼ਾ ਗਵਰਨਰ ਸਾਹਿਬ ਸਰਦਾਰ ਜੀ ਗੁਰਾਜ ਸਿੰਘ ਘਟਾਲੀਆ ਜੀ ਅਤੇ ਮੁੱਖ ਮੰਤਰੀ ਸ੍ਰੀ ਭਗਵੰਤ ਮਾਨ ਜੀ ਤੇ ਨਾਲ ਸਿਰ ਤੇ ਮਿਹਰ ਦਾ ਹੱਥ ਰੱਖ ਕੇ ਸਤਾਵਰੀਆਂ ਦੇ ਕਾਗਜ਼ ਨਿਰਵਿਘਨ ਤਸਦੀਕ ਆਪ ਜੀ ਨੇ ਸਭ ਪੂਰਨ ਕਰਵਾ ਲੈਣੇ ਕਲਗੀਆਂ ਕਲਾ ਬਖਸ਼ਣ ਕਰ ਲਈਆਂ ਸਿਰ ਤੇ ਮਿਹਰ ਦਾ ਹੱਥ ਰੱਖ ਲਾ ਕੇ ਪਾਸ਼ਾ ਜੀ ਅਸ ਵੇਲੇ ਆਪ ਜੀ ਦੇ ਪਾਵਨ ਹਾਜ਼ਰੀ ਦੇ ਅੰਦਰ ਆਮਰਤਮਈ ਕਲਾ ਪ੍ਰਸ਼ਾਦੀ ਦੇਗ ਸਜ ਕੇ ਤਿਆਰ ਕਰ ਪਿਆ ਰਹੇ ਸੱਚੇ ਪਾਤਸ਼ਾਹ ਦੀ ਖਿਆਲ ਦੇ ਭਰਪੂਰ ਕਰਨੇ ਕਾਲ ਕਟੂਰ ਦੋ ਕਰਨਾ ਐਸ ਵੇਲੇ ਜੋ ਵੀ ਸੰਗਤ ਸਾਮਾਣੀ ਪਾਈ ਅਦਜੇ ਪਾਸ਼ਾ ਸਭ ਅਫਸਰ ਸਹਿਬਾਨ ਕਾਜੀ ਦੇ ਮਹਾਰਾਜ ਬਾਦਸ਼ਾਹ ਦੇ ਦਰਬਾਰ ਅਜ ਹਾਜ਼ਰ ਪਾਣੇ ਆਲਾ ਸਭ ਦੀਆਂ ਹਾਜ਼ਰੀਆਂ ਸੇਵਾਵਾਂ ਪੇਟਾਵਾ ਸਤਿਗੁਰੂ ਧਰ ਪ੍ਰਵਾਨ ਕਰਨੀਆਂ ਸਰਬੱਤ ਦੇ ਕਾਜ ਰਾਸ ਕਰਨੇ ਸਰਬੱਤ ਨੂੰ ਦਰੋਂ ਪ੍ਰਭ ਕ੍ਰਿਸ਼ਨਾਂ ਬਸ਼ਰ ਕਰੋ ਐਸ ਵੇਲੇ ਪਾਵਰੇ ਲਾਹੇਰ ਕਾਇਕਮ ਨਾਮੇ ਬਸ਼ਤੇ ਅਦਜੇ ਪਾਸ਼ਾ ਪਾਵਰੇ ਸ੍ਰੀ ਅਖੰਡ ਪਾਸ਼ਾ ਦੇ ਅਰਮਦਾਦਾਂ ਜੀ ਅਰਦਾਸ ਪਾਵਰੇ ਪਰਾਪਸਾਦੀ ਦੇ ਹਾਜ਼ਰੀਆਂ ਸਾਜ ਦੇ

ਸਤ ਨਾਮ ਵਾਹਿਗੁਰੂ ਸਤ ਸਿਮਰ ਕੋ ਸਾਇਬ ਦੀਓ ਅਗੇ ਲੋ ਅਗੇ ਸੇ ਅਗੇ ਲੋ ਉਧਰ ਸਤ ਨਾਮ ਵਾਹਿਗੁਰੂ કૌણ કુમાત પરદાન सेवियो नजियो कुझ कन ਸਾਹਿਬ ਜਪੋ ਆਗ ਸੱਚ ਜਬਾ ਸੱਚ ਵੀ ਸੱਚ ਨੰਨ ਕੋਸੀ ਵੀ ਸੱਚ ਸੂਚਾ ਸੁਲਨਾ ਹੋ ਗਈ ਸੁਖੀ ਰਖਾਵ ਚੁੱਪ ਚੁਪ ਨਾ ਹੋ ਗਈ ਲੈ ਰਾਮਾ ਲਿਪਤਾ ਭੁਖਿਆ ਭੁਖ ਨਾ ਉਤਰੀ ਦੇ ਵੰਨਾ ਬੁਰੀਆ ਭਾਰ ਸੈ ਸੈ ਨਾਮ ਪਾਲਾ ਕੋ ਹੋਏ ਤਾਇਕ ਨਾਲੋ ਤੁਸਤਿਆ ਨਾਮ ਹੋਈ ਐ ਤੁ ਪੁਰਾ ਚੁਟਾ ਪਾਲ ਹੁਕਮ ਰਹੀ ਆਈ ਚੱਲਣਾ ਨਾਮ ਕਿਲੇ ਗਿਆ ਨਾਲੋ ਮੀ ਹੋਣਿਆ ਆਕਾਰ ਉਨ ਕਹਿ ਜਾਈ ਹੁਕਮੇ ਕੋ ਬੰਤੀ ਉਮਲਾ ਮੜਾਈ ਉਨ ਯੋਤ ਮੰਨੇ ਚਾਉ ਉਮਨੇ ਗਦੋਉ ਪਾਈ ਸਾਧੂ ਜਸਵਾਰ ਸੱਚ ਦਾ ਹੈ ਭਾਗਿਆ ਭਉ ਆਪਾ ਆਪ ਗਿਆਨ ਅੰਧਿਆਰੇ ਕੀਤਾ ਨਾ ਹੋਏ ਆਪ ਆਪ ਦੰਡ ਸਤ

i <laughs> ਜਿਹੜਾ ਆਪਣਾ ਸ਼ਰਮ ਸੁਣਨੇ ਆ ਤੇਗ ਬਾਹਰ ਸੁਧਰੀਐ ਘਰੋਂ ਲਿੰਦੇ ਆਵੇ ਧਾਏ ਸਭ ਧਾਈ ਹੋਈ ਸਹਾਈ ਇਹ ਸ਼ਬਦ ਦਾ ਮਤਲਬ ਹੈ ਜਿਹੜੇ ਵੀ ਤੇਗ ਬਾਹਰ ਨੂੰ ਉਸੇ ਮੰਨਦੇ ਨੇ ਉਹਨਾਂ ਨੂੰ ਪਿਆਰ ਕਰਦੇ ਨੇ ਉਹਨਾਂ ਦੇ ਘਰੇ ਰੱਤੀ ਦੇ ਖੁਸ਼ੀਆਂ ਨੇ ਉਹ ਧਾੜ ਕਰਕੇ ਆ ਜਾਂਦੀਆਂ ਤੇ ਉਹਨਾਂ ਨੂੰ ਸਾਰੇ ਸੁੱਖ ਮਿਲਦੇ ਨੇ ਤੇ ਇਸ ਤਰ੍ਹਾਂ ਉਹ ਤੇਗ ਬਾਹਰ ਨਾਲ ਦੀ ਹਾਜ਼ਰ ਰਹਿੰਦੇ ਨੇ ਜੇ ਜਿੰਨਾਂ ਨੇ ਨੰਨ ਦੇ ਘਰ ਦੇ ਫੁਸੇ ਨਹੀਂ ਕੋਈ ਰਸਨਾ ਵੀ ਬਾਜੀ ਨਹੀਂ ਰਹਿਣੀ ਚਾਹੀਦੀ ਸਾਰੇ ਜਦੋਂ ਵੀਡੀਓ ਵੀ ਕਰੋ ਤੇ ਬਾਇਰ ਵੀ ਕਰੋ ਸਤਨਾਮ ਵਾਹਿਗੁਰੂ ਸਤ ਹਾਏ ਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਾਡੇ ਵਿੱਚ ਪਟਿਆਲਾ ਤੋਂ ਸ੍ਰੀਮਾਨ ਬਾਬਾ ਮਨਮੋਹਨ ਸਿੰਘ ਜੀ ਕਥਾਵਾਚਕ ਸਾਡੇ ਵਿੱਚ ਪਹੁੰਚ ਚੁੱਕੇ ਨੇ ਉਹ ਆਪ ਜੀ ਨੂੰ ਆਪਣੇ ਸ਼ੁਭ ਵਿਚਾਰਾਂ ਨਾਲ ਨਿਹਾਲ ਕਰਨਗੇ ਜਿੰਨੀ ਦੇਰ ਉਹ ਸ਼ੁਰੂ ਕਰਦੇ ਨੇ 19 ਦਿਨ ਆਪਣੇ ਨਾਮ ਜਪਦੇ ਆ ਫਿਰ ਉਹਨਾਂ ਦੇ ਵਿਚਾਰ ਸੁਣਨੇ ਬੈਠ ਕੇ ਸਾਰਿਆਂ ਨੇ ਸਤ ਨਾਮ ਵਾਹਿਗੁਰੂ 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 ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ